ਦਰਬਾਰਾ ਸਿੰਘ ਜੀ, ਉਹਨਾਂ ਦਾ ਰੂਪ ਸੰਤ ਸਵਾਮੀ ਜਗਜੀਤ ਸਿੰਘ ਜੀ ਔਰ ਸਾਡੇ ਉਸਤਾਦ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ, ਉਹਨਾਂ ਦੀ ਲਾਈ ਹੋਈ ਫੁਲਵਾੜੀ ਦੇ ਬੂਟੇ ਔਰ ਉਹਨਾਂ ਦੀ ਕਲਾ ਦੇ ਉਪਾਸ਼ਕ ਔਰ ਬੜੇ ਵਿਦਵਾਨ, ਆਓ ਸਾਰੇ ਰਲ ਮਿਲ ਕੇ ਦਾਸਾਂ ਨੂੰ ਚਰਨਾਂ ਵਿੱਚ ਲਾਓ, ਸਤਿਗੁਰੂ ਦੀ ਬਖਸ਼ਿਸ਼ ਨੂੰ ਦੁਹਰਾਈਏ, ਫਤਿਹ ਬੁਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ, ਵੀਰ ਪ੍ਰੀਤ ਸਿੰਘ ਜੀ ਸੰਦਲ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਸਾਡਾ ਮਨ ਇਹ ਚਾਹੁੰਦਾ ਸੀ, ਕਿਉਂਕਿ ਅਸੀਂ ਪ੍ਰਬੰਧਕਾਂ 'ਚ ਆ ਜਾਂਦੇ ਹਾਂ। ਦਾਸ ਨੂੰ ਤਾਂ ਚਲੋ ਤੁਸੀਂ ਉਹ ਵੀ ਸਾਰਿਆਂ ਨੇ ਹੈ, ਮੈਂ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ ਦਾ ਸਾਰਿਆਂ ਤੋਂ ਛੋਟਾ ਚੇਲਾ, ਉਮਰ 'ਚ ਭਾਵੇਂ ਲਖਵੀਰ ਹੋਣੀ, ਗੁਰਵਿੰਦਰ ਹੋਣੀ, ਇਹ ਮੈਥੋਂ ਛੋਟੇ ਹੋਣਗੇ। ਤੁਸੀਂ ਸਾਰਿਆਂ ਤੋਂ ਛੋਟੇ ਨੂੰ ਬੜਾ ਵੱਡਾ ਮੈਨੂੰ ਮਾਣ ਦਿੱਤਾ, ਪ੍ਰਧਾਨ ਇਸ ਸੋਭਾ ਦਾ ਬਣਾਇਆ, ਮੈਂ ਕੋਟਨ ਵਾਰੀ ਸਾਰਿਆਂ ਦਾ ਧੰਨਵਾਦ ਕਰਦਾ। ਬੇਨਤੀ ਹੈ, ਆਪੋ ਆਪਣੀਆਂ ਘੜੀਆਂ ਤੇ ਨਿਗਾਹ ਮਾਰ ਲਓ, ਇਹ ਨਾ ਹੋਵੇ ਵੀ ਪ੍ਰਧਾਨ ਟਾਈਮ ਵੱਧ ਲਾ ਗਿਆ। ਸਤਿਗੁਰੂ ਦੀ ਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ ਜੀਭਾ ਏਕ ਅਨੇਕ ਗੁਣ। ਹੁਣ ਆਪਦੇ ਗੁਰੂ ਦੇ, ਅਕਾਲ ਪੁਰਖ ਦੇ ਅਨੇਕ ਗੁਣ ਨੇ, ਕਿੰਨੇ ਕਿੰਨੇ ਕੁ ਗਾਊ ਬੰਦਾ ਇੱਕ ਜੀਭਾ ਦੇ ਨਾਲ। ਇਹ ਤੋਂ ਅੱਗੇ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਮਾਝ ਰਾਗ ਅੰਦਰ ਜਾਣੀ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਕਹਿੰਦੇ ਫਿਰ ਹੋਵੇ ਕੀ ਜੇ ਬੰਦਾ ਗੁਣ ਨਾ ਗਾ ਸਕੇ ਆਪਦੇ ਅਕਾਲ ਪੁਰਖ ਦੇ, ਕਿਉਂਕਿ ਜੀਭਾ ਇੱਕ ਗੁਣ ਅਨੇਕ ਨੇ। ਮਹਾਰਾਜ ਕਹਿੰਦੇ ਨਾਨਕ ਤਰੇ ਸੋ ਚਰਨੀ ਪਾਏ, ਜਿਹੜਾ ਬੰਦਾ ਆਪਣੇ ਗੁਰੂ ਦੇ ਚਰਨਾਂ 'ਚ ਲੱਗ ਗਿਆ ਬਸ ਉਹ ਤਰ ਜਾਂਦਾ, ਭਾਵੇਂ ਗੁਣ ਨਾ ਵੀ ਗਾਏ ਜਾਣ। ਆਓ ਗਿਆਨੀ ਜੀ ਦੇ ਗੁਣ ਤਾਂ ਅਨੇਕ ਨੇ, ਪਰ ਆਹ ਕਵਿਤਾ ਤੱਕ ਲਓ, ਮੈਂ ਇਹਦਾ ਗੁਣ ਇੱਕ ਪੇਸ਼ ਕਰ ਦਿੰਦਾ। ਬਹੁਤ ਸਾਰੇ ਸਮਾਜ ਅੰਦਰ ਬੜੇ ਬੜੇ ਵਿਦਵਾਨ, ਬੜੇ ਬੜੇ ਢਾਡੀਆਂ ਦੇ ਨਾਲ ਦਾਸ ਦੇ ਜਥੇ ਨੂੰ ਬਤੌਰ ਕਵੀਸ਼ਰ ਨਗਰ ਕੀਰਤਨਾਂ ਤੇ ਗਾਉਣ ਦਾ ਸਮਾਂ ਮਿਲਦਾ ਹੈ। ਇੱਕ ਵਾਰ ਅਸੀਂ ਇੱਕ ਨਗਰ ਕੀਰਤਨ ਤੇ ਗਏ, ਸਟੇਜ ਸੈਕਟਰੀ ਬੋਲਦਾ, ਕਹਿੰਦਾ ਵੀ ਜਥੇ ਆਪਣੇ ਕੋਲੇ ਦੋ ਨੇ, ਪੜਾਅ ਜ਼ਿਆਦਾ ਨੇ, ਦੋਨੇ ਜਥਿਆਂ ਨੂੰ ਇੱਕੋ ਸਟੇਜ ਤੇ ਟਾਈਮ ਦੇਣਾ ਮੁਸ਼ਕਲ ਆ, ਇੱਕ ਸਟੇਜ ਤੇ ਇੱਕ ਜਥਾ, ਇੱਕ ਤੇ ਢਾਡੀ, ਇੱਕ ਤੇ ਕਵੀਸ਼ਰ ਲਾਵਾਂਗੇ। ਚਲੋ ਸਾਡੇ ਪਿਆਰ ਵਾਲੇ ਉੱਥੇ ਪ੍ਰਬੰਧਕ ਬੈਠੇ ਸੀ, ਉਹ ਕਹਿਣ ਲੱਗੇ ਵੀ ਐਸ ਸਟੇਜ ਤੇ ਕਵੀਸ਼ਰ ਜ਼ਰੂਰ ਲਾ ਦੀਂ, ਗਾਂਹ ਜਿਵੇਂ ਮਰਜ਼ੀ ਕਰ ਲਿਓ। ਹੁਣ ਢਾਡੀਆਂ ਨੂੰ ਇਸ ਗੱਲ ਦਾ ਪਤਾ ਸੀ ਵੀ ਸਾਥੋਂ ਬਾਅਦ ਕਵੀਸ਼ਰ ਲੱਗਣੇ ਨੇ। ਉਹਨਾਂ ਨੇ ਬਚਿੱਤਰ ਸਿੰਘ ਦਾ ਇਤਿਹਾਸ ਲਾਇਆ, ਕਵਿਤਾ ਭਾਵੇਂ ਇੱਕ ਇੱਕ ਦਾ ਟਾਈਮ ਸੀ, ਉਹਨਾਂ ਨੇ ਜਦ ਬਚਿੱਤਰ ਸਿੰਘ ਹਾਥੀ ਦੇ ਨਾਗਣੀ ਮਾਰਦਾ ਉਹ ਕਵਿਤਾ ਲਾਤੀ। ਹੁਣ ਇੱਥੇ ਗਿਆਨੀ ਜੀ ਦਾ ਇਹ ਗੁਣ ਹੈ, ਆਮ ਤੁਸੀਂ ਨਜ਼ਰ ਮਾਰ ਕੇ ਦੇਖ ਲਿਓ, ਸਾਰੇ ਢਾਡੀ ਇੱਥੋਂ ਤੱਕ ਹੀ ਗਾਉਂਦੇ ਨੇ ਵੀ ਬਚਿੱਤਰ ਸਿੰਘ ਨੇ ਹਾਥੀ ਦੇ ਨਾਗਣੀ ਮਾਰੀ, ਜੰਗ ਸਮਾਪਤ। ਅਸੀਂ ਫਿਰ ਉਹ ਤੋਂ ਬਾਅਦ ਜਿਹੜਾ ਛੰਦ ਲਾਇਆ ਉਹ ਹੁਣ ਤਰਸੇਮ ਸਿੰਘ ਤੇ ਜੋਗਿੰਦਰ ਸਿੰਘ ਬੋਲਣਗੇ। ਵਡਿਆਈ ਇਹ ਆ ਉਸਤਾਦ ਜੀਆਂ ਦੀ, ਜਦ ਅਸੀਂ ਉੱਥੇ ਇਹ ਛੰਦ ਢਾਡੀਆਂ ਤੋਂ ਬਾਅਦ ਬੋਲਿਆ, ਅਸੀਂ ਸਾਨੂੰ ਨਹੀਂ ਕਹਿਣ ਦਾ ਲੋੜ ਪਿਆ, ਪੰਜ ਪਿਆਰੇ ਸਿੰਘਾਂ ਨੇ ਆਵਾਜ਼ ਦਿੱਤਾ ਸਟੇਜ ਸੈਕਟਰੀ ਨੂੰ, ਕਹਿੰਦੇ ਢਾਡੀ ਲੱਗਣ ਚਾਹੇ ਨਾ ਲੱਗਣ, ਹਰੇਕ ਪੜਾਅ ਤੇ ਕਵੀਸ਼ਰ ਜਥਾ ਲੱਗਣਾ ਚਾਹੀਦਾ। ਉਸਤਾਦ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਦੀ ਰਚਨਾ ਦੌਧਰ ਵਾਲਾ ਜਥਾ ਹੈ, ਇਹ ਉਹ ਕਹਿੰਦਾ ਵੀ।
ਸੂਰੇ ਬੱਚੇ ਰਣਾਂ ਦੇ ਉੱਤਰ ਉੱਥੇ ਮੱਚੀ ਹਾਹਾਕਾਰ ਜੀ, ਇੱਕ ਤਰਫ ਗੁਰੂ ਦਾ ਖਾਲਸਾ,
ਇੱਕ ਤਰਫ ਗੁਰੂ ਦਾ ਖਾਲਸਾ, ਦੂਜੇ ਪਾਸੇ ਬਾਈ ਧਾਰ, ਕਹਿੰਦੇ ਘਟਾ ਚੜੀ ਜਿਉਂ ਸਾਉਣ ਦੀ।
ਕਹਿੰਦਾ ਘਟਾ ਚੜੀ ਜਿਉਂ ਸਾਉਣ ਦੀ, ਹਾਂ ਚੱਲਿਆ ਨੇਰ ਗਵਾਰ, ਫੇਰ ਅਰਸ਼ੋਂ ਬਿਜਲੀ ਟੁੱਟਦੀ।
ਅਰਸ਼ ਬਿਜਲੀ ਟੁੱਟਦੀ, ਹਾਂ ਚੱਲਿਆ ਨੇਰ ਗਵਾਰ, ਉੱਥੇ ਸਿੰਘ ਜਕਾਰੇ ਛੱਡਦੇ।
ਉੱਥੋਂ ਸਿੰਘ ਜਕਾਰੇ ਛੱਡਦੇ, ਪੈਂਦੀ ਅੰਬਰ ਤੱਕ ਗੁਜ਼ਾਰ, ਕਹਿੰਦੇ ਦਿਲ ਕਹਿਰਾਂ ਦੇ ਡੋਲ ਗਏ।
ਕਹਿਰਾਂ ਦੇ ਡੋਲ ਗਏ, ਆ ਸਕਦੇ ਨਹੀਂ ਸਹਾਰੇ, ਉੱਥੋਂ ਭੱਜੇ ਕੁੱਲ ਪਹਾੜੀਏ।
ਉੱਥੋਂ ਭੱਜੇ ਕੁੱਲ ਪਹਾੜੀਏ, ਤੇ ਹੱਥੋਂ ਛੱਡੇ ਹਥਿਆਰ, ਕਹਿੰਦੇ ਰਾਜਾ ਭੱਜਿਆ ਕੇਸਰੀ।
ਰਾਜਾ ਭੱਜਿਆ ਕੇਸਰੀ ਤੇ ਬਣ ਕੇ ਮਹਾਗਦਾਰ, ਆਣੂ ਅੱਗੇ ਹੋ ਕੇ ਘੇਰਦਾ।
ਆਣੂ ਅੱਗੇ ਹੋ ਕੇ ਘੇਰਦਾ, ਆਣੂ ਅੱਗੇ ਹੋ ਕੇ ਘੇਰਦਾ, ਫੇਰ ਉਹਦੇ ਸਿੰਘ ਸਰਦਾਰ ਆਉਣ ਘੋੜਾ ਲਾਇਆ ਸਾਈਡ ਤੇ।
ਆਣੇ ਘੋੜਾ ਲਾ ਲਿਆ ਸਾਈਡ ਤੇ, ਫਿਰ ਖਿੱਚ ਲਈ ਤਲਵਾਰ, ਉਦੋਂ ਥਰ ਥਰ ਕੰਬੇ ਕੇਸਰੀ।
ਉਦੋਂ ਥਰ ਥਰ ਕੰਬੇ ਕੇਸਰੀ, ਆਉਂਦੀ ਹੋ ਗਈ ਜੰਜਲ ਤਿਆਰ, ਉਹਦੇ ਖੰਡਾ ਵਾਇਆ ਧੌਣ ਤੇ।
ਔਰ ਖੰਡਾ ਵਾਤਾ ਧੌਣ ਤੇ, ਤੇ ਦਿੱਤਾ ਸੀਸ ਉਤਾਰ, ਪਾ ਕੇ ਫਤਿਹ ਬਰਾੜਾ ਸੂਰਮੇ।
ਪਾ ਕੇ ਫਤਿਹ ਬਰਾੜਾ ਸੂਰਮੇ, ਪਾ ਕੇ ਫਤਿਹ ਬਰਾੜਾ ਸੂਰਮੇ,
ਆ ਜਾ ਪਹੁੰਚੇ ਦਰਬਾਰ, ਪਾ ਕੇ ਫਤਿਹ ਬਰਾੜਾ ਸੂਰਮੇ।
ਸੰਤ ਸਵਾਮੀ ਜਗਜੀਤ ਸਿੰਘ ਜੀ ਉਹਨਾਂ ਵੱਲੋਂ ਆਸ਼ੀਰਵਾਦ, ਸਾਰੀ ਸੰਗਤ ਵੱਲੋਂ ਆਸ਼ੀਰਵਾਦ ਆਇਆ। ਕਿਤੇ ਮੈਂ ਫੇਰ ਨਾ ਹੋ ਜਾਂ ਵੀ ਮਿੰਟ ਇੱਕ ਵੱਧ ਲੰਘ ਜੇ। ਆਓ ਅਗਲਾ ਪ੍ਰੋਗਰਾਮ ਪ੍ਰੀਤ ਸਿੰਘ ਜੀ ਸੰਦਲ ਕਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਭਾਈ ਮਨਪ੍ਰੀਤ ਸਿੰਘ ਜੀ ਮਾਨ, ਗਿਆਨੀ ਗੁਰਨਾਮ ਸਿੰਘ ਬਰਾੜ ਸਾਹਿਬ ਜੀ, ਜੋ ਏਕ ਵਿਚਰ ਸਭਾ, ਇਹ ਸਭਾ ਦੇ ਮੌਜੂਦਾ ਪ੍ਰਧਾਨ ਨੇ ਤੇ ਇਹਨਾਂ ਦੀ ਦੇਖ ਰੇਖ 'ਚ ਸਮਾਗਮ ਹੋ ਰਿਹਾ ਹੈ। ਜਥੇ ਦਾ ਸਨਮਾਨ ਕਰ ਰਹੇ ਨੇ ਗੁਰਮੁਖ। ਸਮਾਂ ਲੱਗ ਹੀ ਗਿਆ। ਬਹੁਤ ਬਹੁਤ ਧੰਨਵਾਦ ਹੈ। ਹਾਂ, ਹੁਣ ਜਿਵੇਂ ਹੁਕਮ ਮਿਲਿਆ ਵੀ ਪੰਜ ਪੰਜ ਮਿੰਟ ਸਾਡੇ ਜੱਥਿਆਂ ਨੇ ਵੀ ਲਾਉਣੇ ਆ, ਪ੍ਰੀਤ ਸਿੰਘ ਸੰਦਲ ਜੀ, ਉਹਨਾਂ ਦਾ ਜੱਥਾ ਤੁਹਾਡੇ ਦਰਸ਼ਨ ਕਰੇਗਾ ਪੰਜ ਮਿੰਟ ਵਾਸਤੇ, ਪੰਜ ਸੱਤ ਮਿੰਟ ਲਈ।